ਜੋ ਕੁਛ ਸੋਸ਼ਲ ਮੀਡੀਆ 'ਤੇ ਚੱਲ ਰਿਹਾ ਉਹ ਵੀ ਸੱਚਾਈ ਆ, ਉਹ ਵੀਡੀਓਜ਼ ਵੀ ਮੇਰੀਆਂ ਆ, ਉਹ ਵੀ ਸੱਚ ਆ, ਉਹ ਵੀਡੀਓਜ਼ ਮੇਰੀਆਂ ਪ੍ਰਭ ਨਾਲ ਆ, ਉਹ ਵੀ ਸੱਚ ਆ। ਇਸ ਤੋਂ ਖੁਦ ਫੋਟੋਆਂ ਮੰਗਵਾਈਆਂ ਗਈਆਂ, ਉਹ ਇੱਕ ਬਲੈਕਮੇਲ ਅਤੇ ਪ੍ਰੈਸ਼ਰ ਨਾਲ ਮੰਗਵਾਈਆਂ ਗਈਆਂ। ਜਿਹੜੀਆਂ ਇਕੱਠਿਆਂ ਦੀਆਂ ਵੀਡੀਓਜ਼ ਆ, ਉਹ ਵੀਡੀਓਜ਼ ਮੈਨੂੰ ਨਹੀਂ ਪਤਾ ਕਦੋਂ ਰਿਕਾਰਡ ਹੋਈਆਂ। ਮੈਨੂੰ ਵੀ ਉਹਨੇ ਚੈਟ 'ਚ ਭੇਜੀਆਂ ਜਦੋਂ, ਉਦੋਂ ਪਤਾ ਲੱਗਾ। ਉਹ ਅਤੇ ਉਹਦਾ ਫਰੈਂਡ ਇੰਦਰ।
ਕਿ ਜਦੋਂ ਰਿਕਾਰਡ ਕੀਤੀ ਉਦੋਂ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਸੀਗਾ ਕਿ ਤੁਸੀਂ ਰਿਲੇਸ਼ਨ ਬਣਾ ਰਹੇ ਹੋ ਔਰ ਤੁਹਾਡੀ ਵੀਡੀਓ ਬਣ ਰਹੀ ਹੈ?
ਨਹੀਂ, ਉਦੋਂ ਮੈਨੂੰ ਨਹੀਂ ਪਤਾ। ਮੈਨੂੰ ਵੀਡੀਓਜ਼ ਉੱਦਣ ਪਤਾ ਲੱਗੀਆਂ ਜਿੱਦਣ ਮੈਂ ਇਹਨੂੰ ਨਾ ਨੁੱਕਰ ਕਰਨੀ ਸ਼ੁਰੂ ਕਰ ਦਿੱਤੀ। ਤਾਂ ਇਹਨੇ ਮੈਨੂੰ ਇਹ ਕਿਹਾ ਵੀ ਘਰਾਂ ਬਾਹਰ ਆ, ਮੈਂ ਕਿਹਾ ਮੈਂ ਨਹੀਂ ਆਉਣਾ, ਥੋੜ੍ਹੀ ਵਲਗਰ ਲੈਂਗੁਏਜ ਯੂਜ਼ ਕਰਦਾ ਸੀਗਾ। ਉਸ ਤੋਂ ਬਾਅਦ ਇਹਨੇ ਮੈਨੂੰ ਚੈਟ 'ਚ ਵੀਡੀਓ ਭੇਜੀ ਸੀਗੀ, ਜਿਹੜਾ ਤੁਸੀਂ ਸਕਰੀਨਸ਼ਾਟ ਦੇਖ ਹੀ ਰਹੇ ਅੱਜ ਕੱਲ੍ਹ ਜੋ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਉਹ ਸਾਰਾ ਕੁਛ ਟਰੁੱਥ ਆ।
ਹੂੰ।
ਇੱਧਰ ਪ੍ਰਭ ਸੀਗਾ ਵੀ ਚਲੋ ਸਾਰਾ ਕੁਛ ਫਿਊਚਰ 'ਚ ਇਹੀ ਆ, ਮੈਨੂੰ ਨਹੀਂ ਸੀ ਪਤਾ ਵੀ ਦੋਨਾਂ ਪਾਸਿਓਂ ਮੈਨੂੰ ਧੋਖਾ ਮਿਲਣਾ। ਹਾਂ, ਇਹੀ ਇੱਕ ਕਾਲ ਰਿਕਾਰਡਿੰਗ ਹੈ ਮੇਰੇ ਕੋਲ, ਬਾਕੀ ਸਕਰੀਨਸ਼ਾਟ।
ਸੁਣਾਓ ਜਰਾ ਕੀ ਕਹਿ ਰਿਹਾ ਸੀਗਾ ਮੁੰਡਾ। ਕਹਿੰਦਾ ਕਿ ਤੁਹਾਡੇ ਕਿਸੇ ਹੋਰ ਦੇ ਨਾਲ ਰਿਲੇਸ਼ਨ ਸੀਗੇ, ਇਸ ਕਰਕੇ ਤੁਹਾਨੂੰ ਛੱਡਤਾ ਉਹਨੇ।
ਨਹੀਂ, ਇਹ ਤਾਂ ਕੋਈ ਰੀਜ਼ਨ ਨਹੀਂ। ਜਿਹੜੇ ਮੇਰੀ ਬੈਸਟ ਫਰੈਂਡ ਦੀ ਵਿੱਚ ਗੱਲ ਹੋਈ ਆ ਉਸ ਗੱਲ ਦੇ, ਉਹ ਬੈਸਟ ਫਰੈਂਡ ਦੇ ਮੇਰੇ ਤੋਂ ਪ੍ਰੂਫ ਪਏ ਆ।
ਹੂੰ ਹੂੰ ਉਹ ਕੀ ਕਹਿੰਦੀ ਸੀਗੀ?
ਉਹ ਇਹਨਾਂ ਰਿਲੇਸ਼ਨ 'ਚ ਸੀਗੀ।
ਨੂੰ ਜਦੋਂ ਉਸਨੇ ਰਿਲੇਸ਼ਨ ਬਣਾਏ, ਤੁਹਾਨੂੰ ਕੁਝ ਪਿਆ ਦਿੱਤਾ, ਤੁਹਾਨੂੰ ਉਹ ਇੱਕ ਚੈਟ ਵੀ ਜਿਹੜੀ ਲੀਕ ਹੋਈ ਹੈ ਕਿ ਕੁੜੀ ਨੂੰ ਕੁਝ ਕੋਕ ਦੇ ਵਿੱਚ ਪਿਆਤਾ ਸੀ, ਉਹ ਕੀ ਕਹਾਣੀ ਹੈ? ਉਹ ਸੱਚੀ ਕਹਾਣੀ ਹੈ ਜਾਂ ਝੂਠ ਹੈ ਉਹ?
ਨਹੀਂ, ਉਹ ਸੱਚੀ ਆ। ਇੱਕ ਨਾ ਟਰੈਕਟਰ ਮੋਡੀਫਿਕੇਸ਼ਨ ਵਾਲੇ ਆ ਭਾਜੀ ਜੱਗੇ ਬੌਸ। ਇੱਕ ਟਾਈਮ 'ਤੇ ਸਲਾਹ ਸਾਡੀ ਇੱਦਾਂ ਸੀ ਦੋਨਾਂ ਜਾਣਿਆਂ ਦੀ ਵੀ ਹਾਂ ਦੋਨੇ ਜਾਣੇ ਇਕੱਠੇ ਸੁਸਾਈਡ ਕਰ ਲਈਏ, ਵੀ ਚੱਲੀਏ ਇੱਥੋਂ ਦੁਨੀਆ ਤੋਂ। ਮੈਂ ਜੋ ਸੁਸਾਈਡ ਕਰਦੀ ਸੀਗੀ, ਮੇਰੇ ਮੂਹਰੇ ਮੇਰੇ ਫਾਦਰ ਸਾਹਿਬ ਦੀ ਸ਼ਕਲ ਆ ਜਾਂਦੀ ਸੀ।
ਵੀਡੀਓ ਬਹੁਤ ਵਾਇਰਲ ਹੋਈਆਂ ਸੀ ਟਰੈਕਟਰ ਚਲਾਉਂਦੀ ਕੁੜੀ ਦੀਆਂ ਵੀ, ਔਰ ਉਸ ਤੋਂ ਬਾਅਦ ਉਸ ਦੀਆਂ ਕੁਝ ਆਪੱਤੀਜਨਕ ਅਸ਼ਲੀਲ ਵੀਡੀਓਜ਼ ਵਾਇਰਲ ਹੋ ਗਈਆਂ, ਔਰ ਜਿਸ ਮੁੰਡੇ ਨੇ ਉਹ ਵੀਡੀਓ ਵਾਇਰਲ ਹੋਈਆਂ ਨੇ ਕੀਤੀਆਂ ਨੇ, ਔਰ ਉਹ ਮੁੰਡਾ ਉਸ ਦਾ ਮੰਗੇਤਰ ਹੀ ਸੀ। ਉੱਪਲ ਫਾਰਮ ਵਾਲੀ ਜਿਸ ਕੁੜੀ ਦੀਆਂ ਵੀਡੀਓਜ਼ ਵਾਇਰਲ ਹੋਈਆਂ, ਉਹਨਾਂ ਦੇ ਨਾਲ ਅਸੀਂ ਬੈਠੇ ਹਾਂ ਇਸ ਵੇਲੇ। ਉਹ ਕੁੜੀ ਸਾਡੇ ਨਾਲ ਹੈ ਜਿਸ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਔਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹੈ ਇਸ ਪੂਰੇ ਕੇਸ ਦੇ ਵਿੱਚ, ਕਿਉਂਕਿ ਤਕਰੀਬਨ ਪੰਦਰਾਂ ਦਿਨ ਹੋ ਗਏ ਆ ਪੁਲਿਸ ਨੂੰ ਸ਼ਿਕਾਇਤ ਦਿੱਤਿਆਂ ਹੋਇਆਂ, ਪਰ ਪੁਲਿਸ ਨੇ ਹੁਣ ਤੱਕ ਕੋਈ ਵੀ ਐਕਸ਼ਨ ਨਹੀਂ ਲਿਆ। ਉੱਪਲ ਫਾਰਮ ਵਾਲੀ ਉਸ ਕੁੜੀ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਇਹ ਸਭ ਕੁਝ ਕਿਵੇਂ ਹੋਇਆ, ਕਿਵੇਂ ਵੀਡੀਓ ਸਾਹਮਣੇ ਆ ਗਈਆਂ, ਕਿਵੇਂ ਇਹ ਵੀਡੀਓਜ਼ ਜਿਹੜੀਆਂ ਜਨਤਕ ਹੋਈਆਂ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਡੇ ਨਾਲ ਮੈਂ ਗੱਲ ਕਰਨਾ ਚਾਹੂੰਗਾ ਕਿ ਇਹ ਹੋਇਆ ਕੀ, ਕਿਵੇਂ ਤੁਹਾਡੀਆਂ ਵੀਡੀਓਜ਼, ਪ੍ਰਾਈਵੇਟ ਵੀਡੀਓਜ਼ ਕਿਵੇਂ ਲੀਕ ਹੋ ਗਈਆਂ ਤੁਹਾਡੀਆਂ?
ਮੇਰਾ ਨਾ ਉਹਦੇ ਨਾਲ ਸਾਰਾ ਕੁਛ ਡਨ ਸੀਗਾ, ਰਿਸ਼ਤਾ ਵਗੈਰਾ, ਅਤੇ ਘਰੇ ਇੱਕ ਦੂਜੇ ਦੇ ਪਤਾ ਸੀਗਾ, ਆਉਣੀ ਜਾਣੀ ਸੀ ਘਰਾਂ 'ਚ। ਉਹ ਮੇਰੇ ਘਰ ਆਉਂਦਾ ਸੀਗਾ ਅਤੇ ਮੈਂ ਉਹਦੇ ਵੀ ਜਾਂਦੀ ਸੀਗੀ, ਕੋਈ ਫੰਕਸ਼ਨ ਹੋਣਾ ਉੱਥੇ ਵੀ। ਸੋ ਮੈਨੂੰ ਇਹ ਸੀਗਾ ਵੀ ਚਲੋ ਇੱਕ ਦੂਜੇ ਦੇ ਨਾਲ ਹੀ ਰਹਿਣਾ ਹੈ ਨਾ, ਵੀ ਸਾਰੀ ਉਮਰ ਵੀ ਸਾਰਾ ਕੁਛ।